ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ 26 ਜਨਵਰੀ ਹੈ, ਗਣਤੰਤਰ ਦਿਵਸ। ਸੋ ਸਭ ਤੋਂ ਪਹਿਲਾਂ ਆਪ ਸਭ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਗਣਤੰਤਰ ਦਿਵਸ ਯਾਨੀ 26 ਜਨਵਰੀ 1950 ਨੂੰ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਗਿਆ, ਲੇਕਿਨ ਬਾਬਾ ਸਾਹਿਬ ਦੀ ਜੋ ਅਹਿਮ ਭੂਮਿਕਾ ਰਹੀ ਹੈ ਇਸ ਸੰਵਿਧਾਨ ਨੂੰ ਲੈ ਕੇ, ਭਾਰਤ ਦੇ ਕਨਸਟੀਟਿਊਸ਼ਨ ਨੂੰ ਲੈ ਕੇ, ਉਸ ਦੇ ਵਿੱਚ ਕਿਸ ਸਮੇਂ ਦਾ ਜ਼ਿਕਰ ਕੀਤਾ ਗਿਆ ਹੈ ਔਰ ਬਾਬਾ ਸਾਹਿਬ ਨੂੰ ਇਹ ਸੰਵਿਧਾਨ ਲਿਖਣ ਦੀ ਜ਼ਿੰਮੇਵਾਰੀ ਔਰ ਜ਼ਰੂਰਤ ਕਿਉਂ ਮਹਿਸੂਸ ਹੋਈ, ਪੂਰੀ ਜਾਣਕਾਰੀ ਵਾਸਤੇ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਇਸ ਸਮੇਂ ਫੋਨ ਲਾਈਨ ਤੇ ਜੁੜੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਸਰ।
POSU-NAMA ਦੇ ਸਾਰੇ ਦਰਸ਼ਕਾਂ ਨੂੰ, POSU-NAMA ਦੀ ਟੀਮ ਨੂੰ ਅਤੇ ਸਾਰੇ ਮਾਨਵਤਾ ਜਿਹੜੀ ਇੰਡੀਆ ਦੇ ਮਨੁੱਖਤਾ ਹੈ ਜਿਹੜੀ, ਉਹਨਾਂ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਮੁਬਾਰਕਾਂ।
ਜੱਸਲ ਸਾਹਿਬ, ਸਵਾਲ ਇੱਥੇ ਇਹ ਹੈ ਕਿ 1950 ਯਾਨੀ ਕਿ ਆਜ਼ਾਦੀ 1947 ਨੂੰ ਜਦੋਂ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਮਤਲਬ ਸੰਵਿਧਾਨ ਦੀ ਕਮੀ ਮਹਿਸੂਸ ਹੋਣ ਲੱਗੀ ਔਰ ਇਹ ਕਮੀ ਨੂੰ ਪੂਰਾ ਕਰਨ ਵਾਸਤੇ ਬਾਬਾ ਸਾਹਿਬ ਦੀ ਜ਼ਿੰਮੇਵਾਰੀ ਲਗਾਈ ਗਈ। ਕਿਸ ਤਰ੍ਹਾਂ ਦੇ ਹਾਲਾਤ ਸਨ ਔਰ ਕਿਸ ਤਰ੍ਹਾਂ ਲੋਕ ਜਿਹੜੇ ਉਹ ਸਮਾਜ ਵਿੱਚੋਂ ਵਿਚਰ ਰਹੇ ਸਨ ਉਸ ਸਮੇਂ?
ਸਭ ਤੋਂ ਪਹਿਲਾਂ ਸਹੋਤਾ ਸਾਹਿਬ, ਇਹ ਜਿਹੜਾ ਕਾਰਜ ਸੀਗਾ ਸੰਵਿਧਾਨ ਲਿਖਣ ਦਾ, ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਵਹਿਮ ਸੀਗਾ ਜਾਂ ਹੋਰ ਸੀਗਾ ਵੀ ਅਸੀਂ ਲਿਖ ਹੀ ਨਹੀਂ ਸਕਦੇ, ਇਹਨੂੰ ਬਹੁਤ ਵੱਡਾ ਦੇਖਣ ਦੀ ਲੋੜ ਆ ਕਿ ਬਾਬਾ ਸਾਹਿਬ ਕੋਲ ਇਹ ਸਿੱਧੇ ਪਹੁੰਚੇ ਜਾਂ ਅਸਿੱਧੇ ਪਹੁੰਚੇ ਜਿਹੜੇ ਲਿਖਵਾਉਣ ਵਾਲੇ ਸੀ, ਚਾਹੇ ਪੰਡਿਤ ਜਵਾਹਰ ਲਾਲ ਨਹਿਰੂ, ਚਾਹੇ ਰਜਿੰਦਰ ਪ੍ਰਸਾਦ, ਚਾਹੇ ਮਹਾਤਮਾ ਗਾਂਧੀ।
ਜੀ, ਜੀ।
ਸੋ ਜਦੋਂ ਇਹੋ ਜ਼ਿੰਮੇਵਾਰੀ ਦੇਣੀ ਸੀ ਤਾਂ ਉਸ ਵੇਲੇ ਫਿਰ ਕਮੇਟੀ ਬਣਾਈ ਗਈ। ਕਮੇਟੀ ਦੇ ਡਰਾਫਟਿੰਗ ਕਮੇਟੀ ਦੇ ਇਹ ਚੇਅਰਮੈਨ ਡਾਕਟਰ ਸਾਹਿਬ ਬਣੇ, ਕਿਉਂਕਿ ਇਹਨਾਂ ਨੂੰ ਜਿਹੜਾ ਤਜਰਬਾ ਸੀਗਾ ਉਹ ਇੰਨਾ ਕੁ ਵੱਡਾ ਸੀਗਾ ਕਿ ਇਹ 60 ਦੇਸ਼ਾਂ ਦੇ ਤਕਰੀਬਨ ਸੰਵਿਧਾਨ ਪੜ੍ਹ ਚੁੱਕੇ ਸੀ।
ਜੀ।
ਤੇ ਐਡਾ ਵੱਡਾ ਤਜਰਬਾ ਮੈਨੂੰ ਤਾਂ ਲੱਗਦਾ ਨਹੀਂ ਉਸ ਵੇਲੇ ਇੰਡੀਆ ਦੇ ਵਿੱਚ ਕਿਸੇ ਨੂੰ ਹੋਵੇ, ਕਿਉਂਕਿ ਲੋਕੀ ਜਿਹੜੇ ਪੜ੍ਹਦੇ ਸੰਵਿਧਾਨ ਉਹੀ ਪੜ੍ਹਦੇ ਆ ਜਿਨ੍ਹਾਂ ਨੇ ਤਨ ਤੇ ਹੰਢਾਈਆਂ ਹੁੰਦੀਆਂ।
ਜੀ।
ਤੇ ਬਾਬਾ ਸਾਹਿਬ ਨੇ ਜਿਹੜੀਆਂ ਤਨ ਤੇ ਹੰਢਾਈਆਂ ਹੋਈਆਂ ਸੀ, ਦੇਸ਼ ਦੇ ਵਿੱਚ ਕੀ ਹੋ ਰਿਹਾ, ਇੱਕ ਸੀਗੇ ਦੇਸ਼ ਦੇ ਵਿੱਚ ਜਿਹੜੀ ਅਸਮਾਨਤਾ ਸੀਗੀ ਉਹਨੂੰ ਫੈਲਾਉਣ ਵਾਲੇ, ਇੱਕ ਸੀਗੇ ਸਮਾਨਤਾ ਢੂੰਡਣ ਵਾਲੇ।
ਜੀ।
ਤਾਂ ਬਾਬਾ ਸਾਹਿਬ ਤਾਂ ਇਸ ਤਰੀਕੇ ਦੇ ਨਾਲ ਸੀਗੇ ਵੀ ਸਮਾਨਤਾ ਜਿਹੜੀ ਸਭ ਨੂੰ ਮਿਲ ਜਵੇ, ਕਿਉਂਕਿ ਉਹਨਾਂ ਨੇ ਜੋ ਸੰਵਿਧਾਨ ਦੇ ਵਿੱਚ ਐਡੀ ਮਿਹਨਤ ਤੋਂ ਬਾਅਦ ਗੱਲਾਂ ਲਿਆਂਦੀਆਂ, ਕਿਉਂਕਿ ਇਹ ਸੰਵਿਧਾਨ ਜਿਹੜਾ ਇੱਕ ਦਿਨ ਦਾ ਨਹੀਂਗਾ ਕੰਮ ਇਹ ਤਕਰੀਬਨ 2 ਸਾਲ 11 ਮਹੀਨੇ 18 ਦਿਨ ਇਹਨੂੰ ਲਿਖਣ ਤੇ ਲੱਗੇ ਤੇ ਇਹ ਸੰਵਿਧਾਨ ਜਦੋਂ ਤਿਆਰ ਹੋਇਆ 24 ਸਤੰਬਰ 1949 ਨੂੰ ਇਹ ਤਿਆਰ ਹੋ ਗਿਆ ਸੀ।
ਜੀ। ਜੀ। ਬਿਲਕੁਲ।
ਤੇ ਉਸ ਤੋਂ ਬਾਅਦ ਤਾਂ ਫਿਰ ਮੀਟਿੰਗਾਂ ਕਰਨੀਆਂ ਸੀ, ਕਿਉਂਕਿ ਹਰ ਖਰੜੇ ਨੂੰ ਵਿਚਾਰਨਾ ਸੀ, ਹਰ ਐਂਗਲ ਨੂੰ ਵਿਚਾਰਨਾ ਸੀਗਾ ਤੇ ਇਹਦੇ ਵਿੱਚ ਬਾਬਾ ਸਾਹਿਬ ਇਹ ਲਾ ਲਓ ਵੀ 2 ਸਾਲ 11 ਮਹੀਨੇ 18 ਦਿਨ ਐਡੀ ਤਪੱਸਿਆ ਕੀਤੀ ਕਿ ਜਿਹੜੀ ਕਮੇਟੀ ਬਣਾਈ ਸੀ ਉਹਨਾਂ ਦੇ ਵਿੱਚੋਂ ਤੁਸੀਂ ਜੇ ਮੈਂਬਰਾਂ ਦੇ ਗੱਲ ਕਰੋ ਤਾਂ ਤਕਰੀਬਨ ਕਿਸੇ ਦਾ ਰੋਲ ਪਲੇ ਕੀਤਾ ਹੀ ਨਹੀਂਗਾ।
ਜੀ।
ਤੇ ਉਹ ਤਾਂ ਨਾਂ ਦੀ ਇੱਕ ਕਮੇਟੀ ਬਣ ਗਈ ਸੀ ਲੇਕਿਨ ਬਾਬਾ ਸਾਹਿਬ ਨੇ ਦਿਨ ਰਾਤ ਇੱਕ ਕਰਕੇ, ਕਿਉਂਕਿ ਉਹਨਾਂ ਨੂੰ ਇਹ ਖਤਰਾ ਸੀਗਾ, ਉਹਨਾਂ ਨੂੰ ਲੱਗਦਾ ਸੀਗਾ ਕਿ ਜਿਹੜੇ 1932 ਚ ਸਾਨੂੰ ਥੋੜੇ ਬਹੁਤੇ ਹੱਕ ਮਿਲੇ ਸੀ ਉਹ ਕਿਤੇ ਹੁਣ ਆਜ਼ਾਦੀ ਮਿਲਣ ਤੋਂ ਬਾਅਦ ਖੁੱਸ ਨਾ ਜਾਣ।
ਜੀ। ਸਰ, 1932 ਦੇ ਵਿੱਚ ਜਿਹੜੇ ਹੱਕ ਮਿਲੇ ਸੀ ਉਹ ਕਿਹਨਾਂ ਦੁਆਰਾ ਮਿਲੇ ਸੀ?
1932 ਦੇ ਵਿੱਚ ਸਾਨੂੰ ਹੱਕ ਦਿੱਤੇ ਸੀ ਅੰਗਰੇਜ਼ ਗਵਰਨਮੈਂਟ ਨੇ।
ਜੀ।
ਜਿਹੜੀ ਅੰਗਰੇਜ਼ ਗਵਰਨਮੈਂਟ ਸੀ ਉਹਨਾਂ ਨੇ ਕਮਿਊਨਲ ਅਵਾਰਡ ਦੇ ਥਰੂ ਸਾਨੂੰ ਹੱਕ ਦਿੱਤੇ ਸੀ।
ਕੀ ਬਾਤ ਹੈ।
ਉਹਦੇ ਵਿੱਚ ਜਦੋਂ ਕਮਿਊਨਲ ਅਵਾਰਡ ਦੇ ਉੱਤੇ ਫਿਰ ਉਹ ਇੱਕ ਵੋਟ ਦਾ ਅਧਿਕਾਰ ਖੋਇਆ ਗਿਆ, ਉਹਦੇ ਇਵਜ਼ ਦੇ ਵਿੱਚ ਜਿਵੇਂ ਕਿ ਸਾਨੂੰ 71 ਸੀਟਾਂ ਮਿਲੀਆਂ ਸੀ, 71 ਸੀਟਾਂ ਦੀ ਬਜਾਏ 148 ਸੀਟਾਂ ਤਾਂ ਮਹਾਤਮਾ ਗਾਂਧੀ ਜੀ ਨੇ ਦੇਣੀਆਂ ਮੰਨ ਲਈਆਂ, ਲੇਕਿਨ ਇਹ ਨਹੀਂ ਕਿਹਾ ਵੀ ਜਿਹੜਾ 71 ਹੀ ਰਹਿਣ ਦਈਏ ਤੇ ਇਹਨਾਂ ਨੂੰ ਡਬਲ ਵੋਟ ਦਾ ਅਧਿਕਾਰ ਰਹਿਣ ਦਈਏ ਸੋ ਮੇਨ ਚੀਜ਼ ਇਹ ਆ ਕਿ ਬਾਬਾ ਸਾਹਿਬ ਨੇ 1932 ਦਾ ਵੀ ਜਿਹੜਾ ਪੈਕਟ ਕੀਤਾ, ਪੂਨਾ ਪੈਕਟ ਜਿਹਨੂੰ ਕਹਿੰਦੇ ਆ, ਜੇ ਉਹ ਮਜਬੂਰੀ ਬੇਸ਼ੱਕ ਆਪਾਂ ਕਹਿ ਲਈਏ, ਲੇਕਿਨ ਉਹਦੇ ਨਾਲ ਜੋ ਸਮਾਜ ਨੂੰ ਮਿਲਿਆ ਅੱਜ ਜੇਕਰ ਆਪਾਂ ਵੀ ਗੱਲ ਕਰ ਰਹੇ ਹਾਂ ਜਾਂ ਹੋਰ ਵੀ ਕੋਈ ਗੱਲਾਂ ਕਰ ਰਹੇ ਹਾਂ, ਜਿੰਨੇ ਵੀ ਪੜ੍ਹੇ ਲਿਖੇ, ਸਾਨੂੰ ਬਹੁਤ ਵੱਡੇ ਅਧਿਕਾਰ ਉਦੋਂ ਮਿਲ ਗਏ ਸੀ, ਜਿਨ੍ਹਾਂ ਦੇ ਕਰਕੇ ਅੱਜ ਦੀ ਡੇਟ ਦੇ ਵਿੱਚ ਸਾਡੀ ਪਾਰਲੀਮੈਂਟ ਦੇ ਵਿੱਚ, ਹਰ ਅਸੈਂਬਲੀ ਦੇ ਵਿੱਚ, ਹਰ ਪੋਸਟ ਦੇ ਉੱਤੇ ਸਾਡਾ ਜਿਹੜਾ ਲਈਨ ਜਿਹੜਾ ਆ ਹੈਗਾ ਆ।
ਜੀ। ਜੀ।
ਲੇਕਿਨ ਪ੍ਰੋਬਲਮ ਜਿਹੜੀ ਉਹੀ ਫਿਰ ਆ ਜਾਂਦੀ ਆ ਕਿ ਬਾਬਾ ਸਾਹਿਬ ਦੀ ਐਡੀ ਮਿਹਨਤ ਤੋਂ ਬਾਅਦ ਜਦੋਂ 26 ਜਨਵਰੀ 1950 ਨੂੰ ਅੱਜ ਦੇ ਦਿਨ ਤੇ ਸੰਵਿਧਾਨ ਨੂੰ ਲਾਗੂ ਕਰ ਦਿੱਤਾ ਗਿਆ ਤੇ ਬਾਬਾ ਸਾਹਿਬ ਨੂੰ ਤਾਂ ਇਹ ਬਹੁਤ ਖੁਸ਼ੀ ਸੀ, ਲੇਕਿਨ ਉਹਨਾਂ ਲੋਕਾਂ ਨੂੰ ਦੁੱਖ ਵੀ ਸੀ ਜਿਹੜੇ ਸਾਨੂੰ ਬਰਾਬਰਤਾ ਦਾ ਅਧਿਕਾਰ ਦੇਣਾ ਨਹੀਂ ਸੀ ਚਾਹੁੰਦੇ।
ਜੀ,
ਉਹ ਤਾਂ ਚਾਹੁੰਦੇ ਸੀ ਵੀ ਸੰਵਿਧਾਨ ਜਿਹੜਾ ਆ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨੂੰ ਖਤਮ ਕਰਨਾ ਆ ਲੇਕਿਨ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਜੋ ਵੋਟ ਦਾ ਅਧਿਕਾਰ ਲੈ ਕੇ ਦੇ ਦਿੱਤਾ ਸਾਨੂੰ ਉਹਦੇ ਕਰਕੇ ਸਾਨੂੰ ਜਿਹੜਾ ਆ ਅਸੀਂ ਰਾਜਨੀਤਿਕ ਤੌਰ ਤੇ ਬਰਾਬਰ ਚਲੇ ਗਏ।
ਜੀ। ਜੀ,
ਲੇਕਿਨ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਅਸੀਂ ਬਰਾਬਰ ਨਹੀਂ ਸੀ।
ਜੀ।
ਉਹ ਅਸੀਂ ਬਰਾਬਰ ਤਾਂ ਹੋਣਾ ਸੀ ਜਿਹੜੀ ਬਾਬਾ ਸਾਹਿਬ ਨੇ ਸਾਨੂੰ ਹੱਕ ਲੈ ਕੇ ਦਿੱਤਾ ਸੀ ਰਾਜਨੀਤਿਕ ਤੌਰ ਤੇ ਐਮਪੀ, ਐਮਐਲਏ, ਰਾਜ ਸਭਾ ਦੇ ਵਿੱਚ ਜਾਣ ਦਾ, ਬਾਕੀ ਤਾਂ ਅਫਸਰੀ ਦੇ ਵਿੱਚ ਆ ਜਾਂਦਾ ਹੈ।
ਜੀ।
ਤੇ ਉਹਨਾਂ ਦਾ ਇੱਕ ਨੀਅਤ ਔਰ ਜ਼ਮੀਰ ਤੇ ਡਿਪੈਂਡ ਕਰਦਾ ਸੀਗਾ ਕਿ ਉਹ ਬਾਬਾ ਸਾਹਿਬ ਵਾਂਗੂ ਜੇ ਐਕਟ ਕਰਦੇ ਤਾਂ ਫਿਰ ਜਿਹੜੇ ਅੱਜ ਦੇ ਹਾਲਾਤ ਆ ਇਹ ਬਣ ਨਹੀਂ ਸੀ ਸਕਦੇ।
ਜੀ।
ਜਿਹੜੇ ਕਿ ਅੱਜ ਦੇ ਹਾਲਾਤ ਬਣੇ ਆ ਉਹ ਸਿਰਫ ਰਾਜਨੀਤਿਕ ਲੋਕ ਜਿਹੜੇ ਸਾਡੇ, ਖਾਸ ਕਰਕੇ ਮੈਂ ਸਾਡਿਆਂ ਦੀ ਗੱਲ ਕਰਦਾ, ਜਿਹੜੇ ਸ਼ਡਿਊਲਡ ਕਾਸਟ ਔਰ ਸ਼ਡਿਊਲਡ ਟ੍ਰਾਈਬ ਗਏ, ਉਹਨਾਂ ਨੇ ਆਪਣਾ ਫਰਜ਼ ਜਿਹੜਾ ਨਿਭਾਇਆ ਨਹੀਂ।
ਜੀ।
ਉਹਨਾਂ ਨੇ ਇਹ ਫਰਜ਼ ਨਿਭਾਇਆ ਬਸ ਵੀ ਪਾਰਟੀਆਂ ਜਿਹੜੀਆਂ ਰਾਜ ਕਰਦੀਆਂ ਉਹ ਉਹਨਾਂ ਦੀ ਉਹ ਸਟਰੈਂਥ ਬਣ ਕੇ ਬੈਠ ਗਏ ਵੀ ਜੇ ਵੋਟ ਸਾਡੀ ਤੁਹਾਡੇ ਨਾਲ ਆ।
ਜੀ।
ਲੇਕਿਨ ਸਮਾਜ ਲਈ ਉਹਨਾਂ ਨੇ ਤਾਣਾ ਬਾਣਾ ਜਿਹੜਾ ਆ ਜੋ ਉਹਨਾਂ ਨੂੰ ਬਣਾਉਣਾ ਚਾਹੀਦਾ ਸੀ, ਜੋ ਬਾਬਾ ਸਾਹਿਬ ਦਾ ਇੱਕ ਵਿਚਾਰ ਸੀਗਾ, ਇੱਕ ਵਿਚਾਰਧਾਰਾ ਉਹ ਦੇ ਕੇ ਗਏ ਸੀ, ਉਹ ਉਹਨਾਂ ਨੇ ਨਹੀਂ ਕੀਤਾ।
ਨਹੀਂ, ਕਾਰਨ ਕੀ ਹੈ, ਕਿਉਂ ਨਹੀਂ ਉਸ ਵਿਚਾਰਧਾਰਾ ਨੂੰ ਘਰ ਘਰ ਤੱਕ ਪਹੁੰਚਾਇਆ?
ਸਹੋਤਾ ਸਾਹਿਬ, ਕਾਰਨ ਜਿਹੜੀ ਮੈਂ ਗੱਲ ਬੋਲੀ ਉਹਨੂੰ ਧਿਆਨ ਨਾਲ ਆਪਾਂ ਵਿਚਾਰੀਏ। ਬੰਦੇ ਦੀ ਨੀਅਤ ਔਰ ਜ਼ਮੀਰ ਜਿਹੜੀ ਆ, ਜਿੰਨੀ ਦੇਰ ਤੱਕ ਜਾਗਦੀ ਨਹੀਂ, ਉਹ ਮਨੁੱਖਤਾ ਲਈ ਕੰਮ ਨਹੀਂ ਕਰ ਸਕਦਾ ਹੁੰਦਾ।
ਜੀ। ਨਹੀਂ, ਕਿਸੇ ਵੀ ਐਸੇ ਸਮਾਜ ਦੇ ਮਿਨਿਸਟਰ ਨੇ, ਖਾਸ ਕਰਕੇ ਦਲਿਤ ਸਮਾਜ ਦੇ ਮਿਨਿਸਟਰ ਨੇ, ਸਰ ਸਾਰੇ ਇੱਕੋ ਜਿਹੇ ਹੀ ਆ ਜਾਂ ਕੁਝ ਲੋਕਾਂ ਦੀ ਆਪਾਂ ਉਦਾਹਰਣ ਵੀ ਦੇ ਸਕਦੇ ਹਾਂ?
ਉਦਾਹਰਨ ਦੇ ਤੌਰ ਤੇ ਜੇ ਆਪਾਂ ਇਹ ਕਹਿ ਲਈਏ ਵੀ ਜਗਜੀਵਨ ਰਾਮ ਸਾਡੇ ਜਿਹੜੇ ਬਹੁਤ ਸਰਕਟ ਮਿਨਿਸਟਰ ਹੋਏ ਆ, ਜਿਨ੍ਹਾਂ ਨੇ ਮਿਨਿਸਟਰੀ ਤੋਂ ਬਾਅਦ ਲੈਣ ਤੋਂ ਬਾਅਦ ਬਹੁਤ ਵੱਡੇ ਕੰਮ ਕੀਤੇ ਆ, ਲੇਕਿਨ ਉਹਨਾਂ ਦੇ ਉੱਤੇ ਵੀ ਇੱਕ ਦਾਗ ਸੀਗਾ ਕਿ ਜਦੋਂ Baba Sahib as a scheduled caste leader ਚੁਣੇ ਗਏ ਗੋਲਮੇਜ ਕਾਨਫਰੰਸ ਦੇ ਵਿੱਚ, ਤੇ ਉਹਨਾਂ ਨੇ ਕਾਂਗਰਸ ਦੇ ਕਰਕੇ ਮਤਲਬ ਉਹਨਾਂ ਨੇ ਬਾਬਾ ਸਾਹਿਬ ਦੀ ਸਪੋਰਟ ਨਹੀਂ ਸੀ ਕੀਤੀ।
ਜੀ।
ਬਾਕੀ ਜਿਹੜੇ ਦੋ ਹੋਰ ਵੀ ਲੀਡਰ ਸੀਗੇ, ਲੇਕਿਨ ਮੈਂ ਇਹ ਗੱਲ ਕਹੂੰਗਾ ਕਿ ਮੇਨ ਜਿਹੜੇ ਧਾਰਾ ਦੇ ਵਿੱਚ ਰਹੇ ਫਿਰ ਮਿਨਿਸਟਰ, ਉਹ ਬਾਬੂ ਜਗਜੀਵਨ ਰਾਮ ਜੀ ਰਹੇ ਆ, ਜਿਨ੍ਹਾਂ ਨੇ ਆਪਣੇ ਇਲਾਕੇ ਲਈ, ਲੋਕਾਂ ਲਈ ਕੰਮ ਕੀਤਾ।
ਜੀ ਜੀ।
ਲੇਕਿਨ ਗੱਲ ਫੇਰ ਉੱਥੇ ਆ ਜਾਂਦੀ ਆ ਕਿ ਅਸੀਂ ਜਿਹੜੀ ਤੁਸੀਂ ਗੱਲ ਕਹਿੰਦੇ ਵੀ ਸਾਰੇ ਹੀ, ਸਹੋਤਾ ਸਾਹਿਬ, ਸਾਰੇ ਛੱਡ ਕੇ ਇਹ ਤਾਂ ਕਰੋੜਾਂ ਦੇ ਵਿੱਚ ਇੱਕ ਅੱਧਾ ਜੰਮਦਾ ਹੁੰਦਾ ਜਿਹੜਾ ਮਨੁੱਖਤਾ ਲਈ ਕੰਮ ਕਰਦਾ।
ਕਿਆ ਬਾਤ ਹੈ।
ਜੇ ਆਪਾਂ ਸਾਰੇ ਵੀ ਕਹਿ ਲਈਏ ਤਾਂ ਸਾਰੇ ਵੀ ਕਹਿਣ ਤੋਂ ਕੋਈ ਮੁਨਕਰ ਨਹੀਂ ਹੋਣਾ ਚਾਹੀਦਾ ਸਾਨੂੰ।
ਜੀ ਜੀ।
ਕਿਉਂਕਿ ਜਿਹੜੀ ਆਪਾਂ ਗੱਲ ਕਰਦੇ ਪੜ੍ਹਾਈ ਲਿਖਾਈ ਜਾਂ ਹੋਰ ਦੀ ਨਾ, ਇਹ ਪੜ੍ਹਾਈਆਂ ਲਿਖਾਈਆਂ ਤਾਂ ਕੰਮ ਦੀਆਂ ਆ ਜੇਕਰ ਅਸੀਂ ਆਪਣੇ ਲੋਭ ਲਾਲਚ ਨੂੰ ਮਾਰ ਲਈਏ ਤੇ ਮੈਂ ਮੇਰੀ ਨੂੰ ਛੱਡ ਕੇ ਫਿਰ ਲੋਕਾਂ ਲਈ ਕੰਮ ਹੁੰਦਾ ਹੁੰਦਾ। ਤੇ ਜੇ ਆਪਾਂ ਕਹੀਏ ਵੀ ਹਾਂ ਮੈਂ ਮਿਨਿਸਟਰ ਬਣ ਗਿਆ, ਵੀ ਪਿੰਡ ਪਵੇ ਖੂਹ 'ਚ ਜਿੱਥੇ ਮੈਂ ਜੰਮਿਆ, ਜਾਂ ਇਲਾਕਾ ਪਵੇ ਖੂਹ 'ਚ, ਢੱਠੇ ਖੂਹ 'ਚ, ਮੈਂ ਆਪਣੀ ਪਾਰਟੀ ਦੇ ਕੋਲੋਂ ਆਹ ਕਰਾ ਲਵਾਂ, ਆਹ ਕਰਾ ਲਵਾਂ, ਆਹ ਕਰਾ ਲਵਾਂ, ਫਿਰ ਤੁਸੀਂ ਇਹਨੂੰ ਸਾਰਿਆਂ 'ਚ ਵੀ ਗਿਣ ਸਕਦੇ ਆ। ਜੇਕਰ ਬਾਬਾ ਸਾਹਿਬ ਇਕੱਲੇ ਇੰਨਾ ਕੁਝ ਲੈ ਕੇ ਦੇ ਗਏ ਸੀ ਤੇ ਅੱਜ ਸਾਡੇ ਇਕੱਲੇ 84 ਐਮਪੀ ਤਾਂ ਇਕੱਲੇ ਸ਼ਡਿਊਲਡ ਕਾਸਟ ਬੈਠੇ ਆ 31 ਐਮਪੀ ਸਾਡੇ, ਸੌਰੀ 47 ਐਮਪੀ ਸਾਡੇ ਸ਼ਡਿਊਲਡ ਟ੍ਰਾਈਬ ਬੈਠੇ ਆ।
ਜੀ।
ਜੇ ਇੰਨਾ ਵੱਡੀ ਸਟਰੈਂਥ ਹੋਣ ਦੇ ਬਾਵਜੂਦ ਆਪਾਂ ਅੱਜ ਇਹ ਕਹਿੰਦੇ ਆ ਸੰਵਿਧਾਨ ਨੂੰ ਖਤਰਾ ਆ। ਇਹ ਜਿਹੜਾ ਗਣਤੰਤਰ ਦਿਵਸ ਮਨਾ ਰਹੇ ਆ, ਇਹ ਕਹੀ ਤਾਂ ਜਾਂਦੇ ਅਸੀਂ ਸੰਵਿਧਾਨ ਸੰਵਿਧਾਨ ਸੰਵਿਧਾਨ। ਸੰਵਿਧਾਨ ਦੇ ਮੁਤਾਬਕ ਕੋਈ ਵੀ ਪਾਰਟੀ ਉਹ ਦੱਸੇ ਮੈਨੂੰ ਵੀ ਜਿਸ ਰਾਜਨੀਤਿਕ ਪਾਰਟੀ ਨੇ ਸੰਵਿਧਾਨ ਨੂੰ ਦੇਖਦੇ ਹੋਏ ਕੰਮ ਕੀਤਾ।
ਜੀ।
ਸੰਵਿਧਾਨ ਦੀ ਸਹੁੰ ਤਾਂ ਚੱਕ ਲੈਂਦੇ ਆ, ਲੇਕਿਨ ਇਹਨੂੰ ਮੁੜ ਕੇ ਰੋਲਣ ਦੇ ਵਿੱਚ, ਇਹਦੇ ਕਾਨੂੰਨਾਂ ਨੂੰ ਤੋੜਨ ਦੇ ਵਿੱਚ, ਆਪਣੇ ਮੁਤਾਬਕ ਕੰਮ ਕਰਨ ਦੇ ਵਿੱਚ, ਇਹਦਾ ਮੇਨ ਕਾਰਨ ਇਹ ਆ, ਜੇ ਆਪਾਂ ਕਹੀਏ 26 ਜਨਵਰੀ 1950 ਨੂੰ ਜਿੱਥੇ ਆਪਾਂ ਕਹਿੰਦੇ ਆ ਸੰਵਿਧਾਨ ਲਾਗੂ ਹੋਇਆ, ਤੇ 28 ਜਨਵਰੀ 1950 ਨੂੰ ਸੁਪਰੀਮ ਕੋਰਟ ਦਾ ਮਤਲਬ ਹੋ ਗਿਆ ਸੀਗਾ।
ਜੀ।
ਹੁਣ ਮੇਨ ਚੀਜ਼ ਸਹੋਤਾ ਸਾਹਿਬ ਜਿਹੜੀ ਆਪਾਂ ਕਹਿੰਦੇ ਆ ਵੀ ਪਾਰਟੀਆਂ ਕੰਮ ਨਹੀਂ ਕਰਦੀਆਂ, ਪਾਰਟੀਆਂ ਕੰਮ ਤਾਂ ਕਰਨਗੀਆਂ ਜੇ ਸਾਡੀਆਂ ਜਿਹੜੀਆਂ ਅਦਾਲਤਾਂ ਆ, ਹਾਈ ਕੋਰਟ ਤੇ ਸੁਪਰੀਮ ਕੋਰਟ, ਜਿਹੜੀ ਵੀ ਪੋਲੀਟੀਕਲ ਪਾਰਟੀ ਜਿਹੜੀ ਵੀ ਕੋਈ ਇਲੈਕਸ਼ਨ ਲੜਦੀ ਆ, ਉਹਦਾ ਰੋਡ ਮੈਪ ਜਿਹੜਾ ਲੈ ਕੇ ਉਹਨੂੰ ਬਾਉਂਡ ਕਰ ਦੇਣਾ, ਐਫੀਡੈਵਿਟ ਲੈਣ ਵੀ ਜੇ ਤੁਸੀਂ ਮਾਸਾ ਵੀ ਇੱਧਰ ਉੱਧਰ ਹੁੰਦੇ ਆ ਤੇ ਤੁਹਾਡੀ ਸਰਕਾਰ ਤੋੜ ਦਿੱਤੀ ਜਾਊਗੀ।
ਜੀ, ਜੀ।
ਤੇ ਜੇਕਰ ਇਹ ਆ ਵੀ 5 ਸਾਲਾਂ ਬਾਅਦ ਉਹੀ ਪਟਾਰਾ ਖੋਲਿਆ ਤੇ ਉਹੀ ਪਟਾਰਾ 5 ਸਾਲਾਂ ਬਾਅਦ ਫੇਰ ਬੰਦ ਕੀਤਾ, ਤੇ ਫਿਰ ਲੋਕੀ ਕਹਿਣ ਤੁਸੀਂ ਆਹ ਨਹੀਂ ਕੀਤਾ, ਤੁਸੀਂ ਆਹ ਨਹੀਂ ਕੀਤਾ, ਲੋਕ ਵੀ ਸੁੱਤੇ ਪਏ ਆ। ਤੇ ਰਾਜਨੀਤਿਕ ਲੋਕਾਂ ਨੇ ਤਾਂ ਇਹੋ ਕੰਮ ਕਰਨਾ ਹੀ ਹੁੰਦਾ। ਇਸ ਕਰਕੇ ਅੱਜ ਦੇ ਦਿਨ ਤੇ ਸਹੋਤਾ ਸਾਹਿਬ ਜਿਹੜੀ ਆਪਾਂ ਗੱਲ ਕਰ ਰਹੇ ਆ, ਜਿੰਨੀ ਦੇਰ ਤੱਕ ਬੰਦੇ ਨੂੰ ਇਹ ਲੱਗਦਾ ਆ ਕਿ ਮੈਂ ਆਪਣੇ ਸਵਾਰਥ ਨੂੰ ਹੱਲ ਕਰਨ ਲਈ ਲੀਡਰ ਬਣਿਆ, ਮੈਂ ਪੋਲੀਟੀਸ਼ੀਅਨ ਬਣਿਆ, ਲੀਡਰ ਨਹੀਂ ਮੈਂ ਕਹਿ ਸਕਦਾ, ਪੋਲੀਟੀਸ਼ੀਅਨ ਕਹਿ ਸਕਦਾ।
ਜੱਸਾ ਸਾਹਿਬ ਮੇਰਾ ਜੀ, ਜੀ,
ਲੀਡਰ ਜਿਹੜੇ ਲੋਕਾਂ ਲਈ ਹੁੰਦੇ ਆ, ਪੋਲੀਟੀਸ਼ੀਅਨ ਜਿਹੜੇ ਆਪਣੇ ਲਈ ਹੁੰਦੇ ਆ।
ਕਿਆ ਬਾਤ ਹੈ।
ਜੇ ਉਹ ਪੋਲੀਟੀਸ਼ੀਅਨ ਬਣਿਆ ਆ ਨਾ, ਜੇਕਰ ਉਹਨੂੰ ਲੱਗਦਾ ਹੋਵੇ ਕਿ ਮੈਂ ਸਮਾਜ ਲਈ ਕੰਮ ਕਰਨਾ, ਤੇ ਤੁਹਾਨੂੰ ਪੋਲੀਟੀਸ਼ੀਅਨ ਤਾਂ ਬਹੁਤ ਘੱਟ ਨਜ਼ਰ ਆਉਣਗੇ। ਜੇ ਅੱਜ ਦੀ ਡੇਟ 'ਚ ਆਪਾਂ ਇਹ ਕਹਿ ਲਈਏ ਸਾਰੇ ਪਬਲਿਕ ਅੰਡਰਟੇਕਿੰਗ ਖਤਮ ਹੋ ਗਏ ਤੇ ਇੰਪਲਾਇਮੈਂਟ ਕਿੱਥੋਂ ਦੇਣੀ ਆ?
ਜੀ, ਕਿੱਥੋਂ ਦੇਣੀ ਆ? ਬਿਲਕੁਲ।
ਜੇ ਆਪਾਂ ਕਹੀਏ ਅਰਬਾਂ ਖਰਬਾਂ ਰੁਪਈਆ ਜਿਹੜੇ ਲੋਕ ਲੈ ਕੇ ਬੈਂਕਾਂ ਨੂੰ ਦੇ ਗਏ ਧੋਖਾ, ਉਹ ਕੀ ਇਕੱਲੇ ਹੀ ਦੇ ਗਏ ਹੋਣਗੇ?
ਹੂੰ।
ਇਹਦੇ ਵਿੱਚ ਸਾਡੀਆਂ ਇੰਡੀਪੈਂਡੈਂਟ ਏਜੰਸੀਆਂ ਜਿਹੜੀਆਂ ਬੈਠੀਆਂ, ਉਹ ਕੀ ਕੰਮ ਕਰਦੀਆਂ?
ਜੀ।
ਤੇ ਇੰਡੀਪੈਂਡੈਂਟ ਏਜੰਸੀਆਂ ਦੇ ਜਿਹੜੇ ਆਪਾਂ ਕਹਿ ਲਈਏ ਸੋ ਕਾਲਡ ਹੈੱਡ ਹੁੰਦੇ ਆ, ਜੇਕਰ ਉਹਨਾਂ ਦੀ ਜ਼ਮੀਰ ਹੀ ਨਹੀਂ ਜਾਗਦੀ ਤਾਂ ਫਿਰ ਜੋ ਮਰਜ਼ੀ ਸਰਕਾਰ ਕਹਿੰਦੀ ਉਹ ਕਰੀ ਜਾਂਦੇ ਆ।
ਨਹੀਂ, ਉਹਨਾਂ ਦੇ ਉੱਪਰ ਵੀ ਪ੍ਰੈਸ਼ਰ ਹੁੰਦਾ ਸਰ।
ਤਾਂ ਪ੍ਰੈਸ਼ਰ ਹੁੰਦਾ ਹੀ ਹੈ ਜਦ ਕੁਰਸੀ ਚਾਹੀਦੀ ਹੈ, ਨਹੀਂ ਤਾਂ ਫਿਰ ਖੜੇ ਹੋ ਕੇ ਕੰਮ ਕਰਨ।
ਨਹੀਂ, ਫਿਰ ਉਹਨੂੰ ਇੰਡੀਪੈਂਡੈਂਟ ਸੰਸਥਾ ਕਹਿਣਾ ਜਾਇਜ਼ ਹੋਏਗਾ ਸਰ?
ਇੰਡੀਪੈਂਡੈਂਟ ਸੰਸਥਾ ਤਾਂ ਆ ਕਿਉਂਕਿ ਗਵਰਨਮੈਂਟ ਤਾਂ ਇਹੋ ਹੀ ਕਹਿੰਦੀ ਆ ਵੀ ਅਸੀਂ ਇੰਡੀਪੈਂਡੈਂਟ ਇਹਨਾਂ ਨੂੰ ਕੀਤਾ ਹੈ। ਪਰ ਜੇ ਹੁਣ ਬੰਦਾ ਆਪਣੀ ਕੁਰਸੀ ਬਚਾਉਣ ਦੀ ਖਾਤਰ ਕਹੇ ਵੀ ਮੈਨੂੰ ਜੋ ਮਰਜ਼ੀ ਮੇਰੇ ਤੋਂ ਕਰਾ ਲਓ, ਮੇਰੀ ਬਦਲੀ ਨਾ ਕਰੋ, ਮੈਨੂੰ ਇੱਥੋਂ ਆਹ ਦੇ ਦਿਓ, ਜਦੋਂ ਮੈਂ ਰਿਟਾਇਰ ਹੋਊਂਗਾ ਮੈਨੂੰ ਚੇਅਰਮੈਨ ਲਾ ਦਿਓ, ਮੈਨੂੰ ਇਹਦਾ ਕਿਸੇ ਦਾ ਹੈੱਡ ਲਾ ਦਿਓ, ਤੇ ਫਿਰ ਉਹ ਕਾਹਦੇ ਨਿਰਣੇ ਕਰੂਗਾ?
ਜੀ ਜੀ,
ਉਹ ਤਾਂ ਫਿਰ ਆਪਣੇ ਸਵਾਰਥ ਲਈ ਬੈਠਾ ਹੈ।
ਬਿਲਕੁਲ ਬਿਲਕੁਲ।
ਇਸ ਕਰਕੇ ਜਿਹੜਾ ਸਾਨੂੰ ਜਸਟਿਸ ਮਤਲਬ ਲੈ ਕੇ ਦਿੱਤਾ ਸੀ ਸਾਨੂੰ ਗਣਤੰਤਰ ਸੰਵਿਧਾਨ ਦੇ ਥਰੂ। ਉਹਨਾਂ ਨੇ ਦੇਖੋ ਸਾਨੂੰ ਇਨਸਾਫ ਲਈ ਲਿਖਿਆ ਵੀ ਜਸਟਿਸ ਸਭ ਨੂੰ ਮਿਲਣਾ ਚਾਹੀਦਾ। ਜਸਟਿਸ ਦੇ ਵਿੱਚ ਉਹਨਾਂ ਨੇ ਸੋਸ਼ਲ, ਇਕਨੋਮਿਕ ਐਂਡ ਪੋਲੀਟੀਕਲ ਸਾਨੂੰ ਜਸਟਿਸ ਲੈ ਕੇ ਦਿੱਤਾ, ਜਿਹੜਾ ਕਿ ਸੰਵਿਧਾਨ ਕਹਿੰਦਾ ਵੀ ਸਭ ਨੂੰ ਮਿਲਣਾ ਹੈ। ਸਾਨੂੰ ਲਿਬਰਟੀ ਉਹਨਾਂ ਨੇ ਲੈ ਕੇ ਦਿੱਤੀ। ਅਸੀਂ ਆਪਣੇ ਐਕਸਪ੍ਰੈਸ਼ਨ, ਬਲੀਫ, ਪਾਥ, ਜੋ ਵੀ ਵਰਸ਼ਿਪ ਆ, ਥਾਟ ਆ, ਅਸੀਂ ਇੰਡੀਪੈਂਡੈਂਟ ਆਪਾਂ ਦੱਸ ਸਕਦੇ ਆ, ਸਾਨੂੰ ਇਹਦੇ ਵਿੱਚ ਕੋਈ ਰੋਕ ਟੋਕ ਨਹੀਂ ਗੀ। ਇਹ ਬਰਾਬਰਤਾ ਉਹਨਾਂ ਨੇ ਕਿਹਾ ਵੀ ਸਭ ਨੂੰ ਮੌਕੇ ਮਿਲਣੇ ਚਾਹੀਦੇ ਬਰਾਬਰਤਾ ਦੇ।
ਬਿਲਕੁਲ।
ਲੇਕਿਨ ਬਰਾਬਰਤਾ ਦੇ ਮੌਕੇ ਮਿਲੇ ਕਿੱਥੇ ਆ? ਬਰਾਬਰਤਾ ਦੇ ਮੌਕੇ ਤਾਂ ਤਾਂ ਮਿਲਦੇ ਹੁੰਦੇ ਆ ਜੇ ਸਰਕਾਰਾਂ ਦੀ ਨੀਅਤ ਹੋਵੇ। ਇੱਥੇ ਤਾਂ ਸਰਕਾਰਾਂ ਦੀ ਨੀਅਤ ਛੱਡ ਕੇ ਜਿਹੜਾ ਸਾਡੇ ਵੈਲਫੇਅਰ ਮਿਨਿਸਟਰ ਆ, ਜਾਂ ਅਸੀਂ ਕਹਿ ਲਈਏ ਸਾਡੇ so called National Scheduled Caste Commission ਜਾਂ ਨੈਸ਼ਨਲ ਸ਼ਡਿਊਲਡ ਟ੍ਰਾਈਬ ਕਮਿਸ਼ਨ ਬਣਦੇ ਆ, ਉਹਨਾਂ ਦੇ ਕੋਲ ਜਿਹੜੀਆਂ ਜਾਂਦੀਆਂ ਸਾਡੀਆਂ ਸ਼ਿਕਾਇਤ, ਉਹਨਾਂ ਦੇ ਉੱਤੇ ਉਹ ਫੈਸਲੇ ਤਾਂ ਦਿੰਦੇ ਆ ਸਰਕਾਰਾਂ ਦੇ ਕਹਿਣ ਦੇ ਉੱਤੇ।
ਜੀ।
ਤੇ ਜੇ ਉਹਨੇ ਕੰਮ ਹੀ ਨਹੀਂ ਕਰਨਾ ਤੇ ਉਹ ਕਮਿਸ਼ਨ ਬਣਾਏ ਜਾਂ ਨਾ ਬਣਾਏ ਇੱਕ ਬਰਾਬਰ ਆ।
ਜੱਸਲ ਸਾਹਿਬ, ਬਾਬਾ ਸਾਹਿਬ ਨੇ ਹਮੇਸ਼ਾ ਆਪਾਂ ਨੂੰ ਕਿਹਾ ਹੈ ਕਿ ਇੱਕ ਮੰਚ ਤੇ ਇਕੱਠੇ ਹੋਵੋ, ਇੱਕ ਦੂਜੇ ਦੀ ਤੁਸੀਂ ਮਦਦ ਕਰੋ। ਇਹੋ ਜਿਹਾ ਕੁਝ ਵੀ ਨਜ਼ਰ ਨਹੀਂ ਆ ਰਿਹਾ। ਹੁਣ ਆਪਾਂ ਜੇ ਪਾਵਰ ਆਫ ਸੋਸ਼ਲ ਯੂਨਿਟੀ ਦੀ ਸੰਸਥਾ ਦੀ ਗੱਲ ਕਰੀਏ ਤਾਂ ਇਸ ਸਮੇਂ ਦੇ ਵਿੱਚ ਉਹ ਕਿਸ ਤਰ੍ਹਾਂ ਦੀ ਭੂਮਿਕਾ ਨਿਭਾ ਰਹੀ ਹੈ sir?
Power of social unity ਜਿਹੜੀ ਆ, ਲੋਕਾਂ ਦੇ ਵਿੱਚ ਜਾ ਕੇ ਆਪਣੇ ਵਿਚਾਰ ਰੱਖ ਰਹੀ ਆ ਔਰ ਲੋਕਾਂ ਤੋਂ ਸੁਣ ਰਹੀ ਆ।
ਜੀ।
ਪਾਵਰ ਆਫ ਸੋਸ਼ਲ ਯੂਨਿਟੀ ਦੀ ਪਹਿਲੀ ਤਾਂ ਗੱਲ ਆ, ਵਿਚਾਰਧਾਰਾ ਨੂੰ ਜਿਹੜਾ ਆਮ ਲੋਕਾਂ ਨੂੰ ਸਮਝ ਹੀ ਨਹੀਂ ਲੱਗਦੀ, ਕਿਉਂਕਿ ਤੁਹਾਨੂੰ ਜਿਹੜੀ ਗੱਲ ਤੁਸੀਂ ਕਿਹਾ ਵੀ ਸਾਰੇ ਹੀ ਇਦਾਂ ਦੇ ਹੁੰਦੇ ਆ, 1000 ਦੇ ਵਿੱਚੋਂ ਇੱਕ ਬੰਦਾ ਤੁਹਾਨੂੰ ਇਦਾਂ ਦਾ ਲੱਭਣਾ ਜਿਹੜਾ ਨਿਸਵਾਰਥ ਮਿਲ ਜਾਊਗਾ।
ਬਹੁਤ ਖੂਬ।
1000 ਦੇ ਵਿੱਚੋਂ ਮੈਂ ਕਿਹਾ, 100 ਦੇ ਵਿੱਚੋਂ ਨਹੀਂ।
ਜੀ।
ਜੇਕਰ ਆਪਾਂ ਨਿਸਵਾਰਥ, ਮੈਂ 30 ਅਪ੍ਰੈਲ 2023 ਨੂੰ ਜਦੋਂ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਖਤਮ ਹੋਈ ਤੇ ਮੈਂ ਉਦੋਂ ਇਹ ਗੱਲ ਕੀਤੀ ਸੀ ਵੀ ਜੇ 50 ਬੰਦੇ ਮਿਲ ਜਾਣ ਤਾਂ ਅਸੀਂ ਸਭ ਕੁਝ ਬਦਲ ਕੇ ਰੱਖ ਦੇਵਾਂਗੇ।
ਜੀ। ਜੀ, ਜੀ।
ਲੇਕਿਨ ਹੁਣ ਗੱਲ ਤਾਂ ਇਹ ਹੈ ਵੀ ਬੰਦੇ ਮਿਲਣ ਕਿੱਥੋਂ? ਬੰਦਾ ਜਿਹਨੂੰ ਵੀ ਪੁੱਛ ਲਓ, ਉਹ ਕਹਿੰਦਾ ਵੀ ਮੈਨੂੰ ਫਟਾਫਟ ਰਾਜ ਚਾਹੀਦਾ।
ਹਾਂ,
ਰਾਜ ਕਾਹਦੇ ਲਈ ਚਾਹੀਦਾ ਉਹਨੂੰ ਜੇ ਪੁੱਛ ਲਓ ਰਾਜ ਕਾਹਦੇ ਲਈ ਚਾਹੀਦਾ, ਉਹਨੂੰ ਇਹ ਪਤਾ ਹੀ ਨਹੀਂ।
ਇਹ ਪਤਾ ਨਹੀਂ ਉਹਨਾਂ ਨੂੰ।
ਰਾਜ ਜਿਹੜੇ ਬੰਦੇ ਸਾਡੇ ਕਹਿੰਦੇ ਵੀ ਰਾਜ ਚਾਹੀਦਾ, ਉਹਨਾਂ ਨੂੰ ਪੁੱਛੋ ਵੀ ਰਾਜ ਹੁਣ ਕਿਹਦਾ ਆ? ਰਾਜ ਸਾਡਾ ਹੀ ਆ।
ਜੀ।
ਜੇ ਸਾਡੇ ਐਮਪੀ ਇੰਨੇ ਬੈਠੇ ਆ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾਵਾਂ 'ਚ ਬੈਠੇ ਐਮਐਲਏ, ਤੇ ਸਾਡੇ ਜਿਹੜੇ ਆ ਰਾਸ਼ਟਰਪਤੀ ਤੱਕ ਸਾਡੇ ਬੰਦੇ ਬੈਠੇ ਆ, ਹਰ ਕੁਰਸੀ ਅਸੀਂ ਪ੍ਰਾਪਤ ਕਰ ਲਈ ਆ। ਤੇ ਗਣਤੰਤਰ ਦਿਵਸ ਮਨਾਉਣ ਦਾ ਤਾਂ ਤਾਂ ਫਾਇਦਾ ਆ, ਕੁਰਸੀ ਪ੍ਰਾਪਤ ਕਰਕੇ ਅਸੀਂ ਸੰਵਿਧਾਨ ਦੇ ਕਾਨੂੰਨ ਦੇ ਮੁਤਾਬਕ ਅਸੀਂ ਉੱਥੇ ਕੰਮ ਕਰੀਏ।
ਬਹੁਤ ਖੂਬ।
ਜੇਕਰ ਅਸੀਂ ਕਾਨੂੰਨ ਨੂੰ ਜਾਣਦੇ ਨਹੀਂ, ਪੜ੍ਹਦੇ ਨਹੀਂ, ਗੁਲਾਮਾਂ ਵਾਂਗੂ ਬੈਠੇ ਆ, ਸਾਨੂੰ ਉੱਤੋਂ ਆਰਡਰ ਆਉਂਦਾ ਅਸੀਂ ਕਰੀ ਜਾਂਦੇ ਆ। ਕਿਉਂ ਸਾਡੇ ਹੱਥ ਦੀ ਕਲਮ ਜਿਹੜੀ ਆ ਉਹ ਕਿਸੇ ਨੇ ਖੋਹ ਲਈ ਹੁੰਦੀ ਆ?
ਬਿਲਕੁਲ।
ਬਾਬਾ ਸਾਹਿਬ ਦੀ ਕਲਮ ਦੇ ਵਿੱਚ ਹੀ ਦਮ ਸੀ, ਇੱਕ ਕਲਮ ਦੇ ਨਾਲ ਹੀ ਸਾਰਾ ਕੁਝ ਲੈ ਕੇ ਦੇ ਗਏ ਉਹ।
ਬਹੁਤ ਖੂਬ, ਬਹੁਤ ਖੂਬ।
ਉਹਨਾਂ ਨੂੰ ਕੋਈ ਮਤਲਬ ਕੋਈ ਇਹੋ ਜਿਹੀ ਤਾਂ ਨਹੀਂ ਗੱਲ ਕੀਤੀ। ਠੀਕ ਆ, ਉਹਨਾਂ ਨੇ ਪਹਿਲਾਂ ਪ੍ਰੋਟੈਸਟ ਕੀਤੇ, ਧਰਨੇ ਮੁਜ਼ਾਹਰੇ ਵੀ ਲਾਏ, ਸਾਰਾ ਕੁਝ ਕੀਤਾ, ਲੇਕਿਨ ਜਦੋਂ ਉਹਨਾਂ ਨੂੰ ਕਲਮ ਮਿਲੀ ਸੰਵਿਧਾਨ ਲਿਖਣ ਦੀ ਤੇ ਉਹਨਾਂ ਨੇ ਉਸ ਕਲਮ ਦੇ ਨਾਲ ਸਾਰਾ ਕੁਝ ਲਿਖ ਕੇ ਰੱਖ ਦਿੱਤਾ। ਉਹਨੇ ਸਾਡੇ ਲਈ ਥੋੜ੍ਹਾ ਸੰਵਿਧਾਨ ਲਿਖਿਆ, ਪੂਰੀ ਜਿਹੜੇ ਇੰਡੀਆ ਦੇ ਲੋਕ ਉਹਨਾਂ ਲਈ ਲਿਖਿਆ, ਔਰ ਹਰ ਇੱਕ ਦੇ ਇਹਦੇ ਵਿੱਚ ਹੱਕ ਜਿਹੜੇ ਆ ਉਹਨੇ ਬਰਾਬਰ ਰੱਖੇ ਆ।
ਉਹਨਾਂ ਲਈ ਲਿਖਿਆ। ਬਿਲਕੁਲ, ਬਿਲਕੁਲ।
ਲੇਕਿਨ ਪ੍ਰੋਬਲਮ ਕਿੱਥੇ ਖੜੀ ਆ ਕਿ ਸੰਵਿਧਾਨ ਜਿਨ੍ਹਾਂ ਅਸੀਂ ਕਹਿ ਲਈਏ ਰਾਜਨੀਤਿਕ ਲੋਕਾਂ ਨੇ ਇਹਨੂੰ ਫੋਲੋ ਕਰਨਾ ਸੀ, ਉਹਨੇ ਫੋਲੋ ਹੋਣ ਨਹੀਂ ਦਿੱਤਾ। ਫੋਲੋ ਕਿਉਂ ਨਹੀਂ ਹੋਣ ਦਿੱਤਾ?
ਜੀ।
ਕਿਉਂਕਿ ਜਿਹਦੀ ਕੁਰਸੀ ਜਿਹਨੂੰ ਮਿਲੀ ਹੋਈ ਆ, ਉਹ ਕਹਿੰਦਾ ਯਾਰ ਮੈਂ ਮਿਨਿਸਟਰ ਲੱਗ ਗਿਆ, ਮੈਂ ਹੁਣ ਕੀ ਲੈਣਾ ਦੇਣਾ, ਜੋ ਮੇਰੀ ਪਾਰਟੀ ਕਹਿੰਦੀ ਮੈਂ ਉਹ ਤੂਤੀ ਬੋਲਾਂ ਤੇ ਆਪਣੇ ਘਰ ਦਾ ਜਾਇਦਾਦ ਮਹਿਲ ਵਾੜੀਆਂ ਬਣਾ ਕੇ ਆਰਾਮ ਨਾਲ ਰਹਿੰਦਾ ਬਣਾ।
ਫਿਰ ਲੋਕ ਉਹਨਾਂ ਲੋਕਾਂ ਨੂੰ ਪਰਖਦੇ ਕਿਉਂ, ਪਛਾਣਦੇ ਕਿਉਂ ਨਹੀਂ ਸਰ?
ਪਛਾਣਨ ਦੀ ਜਿਹੜੀ ਆ ਉਹ ਕਰੈਕਟਰ ਜਿਹੜਾ ਆ ਉਹ ਸਾਡੇ ਵਿੱਚ ਆਉਣਾ ਚਾਹੀਦਾ ਹਰ ਬੰਦੇ ਦੇ ਵਿੱਚ।
ਜੀ।
ਇੱਥੇ ਕੰਮ ਅਹੁਦਿਆਂ ਦੇ ਨਾਲ ਨਹੀਂ ਹੁੰਦੇ। ਕੰਮ ਇਹ ਨਹੀਂ ਵੀ ਪ੍ਰਾਈਮ ਮਿਨਿਸਟਰ ਬਣ ਕੇ ਕੋਈ ਕੰਮ ਕਰਦਾ, ਇਹ ਨਹੀਂ ਹੁੰਦਾ ਕੋਈ ਮਿਨਿਸਟਰ ਬਣ ਕੇ ਕੰਮ ਕਰਦਾ। ਉਹਦੀ ਨੀਅਤ ਔਰ ਜ਼ਮੀਰ ਜਿਹੜੀ ਹੈਗੀ ਆ, ਜਿੱਥੇ ਵੀ ਜਿਸ ਏਰੀਏ 'ਚ ਉਹ ਬੈਠਾ ਆ ਉਹ ਕੰਮ ਕਰਨਾ, ਉਹ ਕਰਨਾ ਚਾਹੀਦਾ। ਜੇ ਕਹੀਏ ਵੀ ਆਹ ਚੀਜ਼ ਸਾਡੇ ਕੋਲ ਹੋਣੀ ਚਾਹੀਦੀ ਆ, ਬਸ ਸਾਡੇ ਕੋਲ ਜਿਹੜਾ ਵੀ ਬੰਦਾ ਕਹਿੰਦਾ ਵੀ ਆਹ ਮੈਨੂੰ ਜਿੰਨੀ ਦੇਰ ਮਿਲਦਾ ਨਹੀਂ ਜੀ ਮੈਂ ਕੰਮ ਨਹੀਂ ਕਰ ਸਕਦਾ, ਕਿਉਂ ਨਹੀਂ ਕਰ ਸਕਦਾ?
ਜੀ।
ਹੁਣ ਫਾਰ ਐਗਜ਼ਾਮਪਲ ਅਸੀਂ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਤੁਸੀਂ ਗੱਲ ਕੀਤੀ ਆ, ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਵਿਚਾਰਧਾਰਾ ਆ ਲੋਕਾਂ ਦੇ ਵਿੱਚ ਸਭ ਦੇ ਚਲੇ ਗਈ ਆ।
ਜੀ।
ਹੁਣ ਕੋਈ ਇਹਨੂੰ ਇਹ ਨਹੀਂ ਕਹਿੰਦਾ ਵੀ ਮਾੜੀ ਆ, ਜੇ ਚੰਗੀ ਆ ਕਮੈਂਟ ਨਹੀਂ ਕੋਈ ਮਾੜੇ ਦਾ ਤੇ ਫਿਰ ਜੁੜਦੇ ਕਿਉਂ ਨਹੀਂ?
ਬਿਲਕੁਲ। ਜੀ।
ਜੋ ਨਾ ਜੁੜਨ ਦਾ ਕਾਰਨ ਹੀ ਇੱਕੋ ਹੀ ਆ ਕਿ ਉਹਨਾਂ ਦਾ ਜਿਹੜਾ ਸੈਲਫ ਇੰਟਰਸਟ ਆ ਉਹ ਖਤਮ ਹੁੰਦਾ।
ਅੱਛਾ ਜੱਸਲ ਸਾਹਿਬ, ਤੁਸੀਂ ਗੱਲ ਦੀ ਸ਼ੁਰੂਆਤ ਕੀਤੀ ਹੈ ਕਿ ਬਾਬਾ ਸਾਹਿਬ ਦੇ ਮਿਸ਼ਨ ਨੂੰ ਡੋਬਣ ਦੇ ਵਿੱਚ ਆਪਣੇ ਲੋਕਾਂ ਦਾ ਵੱਧ ਯੋਗਦਾਨ ਹੈ ਸਰ?
ਬਾਬਾ ਸਾਹਿਬ ਦਾ ਜਿਹੜੇ ਆਪਾਂ ਆਪਣੀ ਗੱਲ ਕਰਦੇ ਆ, ਇਕੱਲਾ ਸਾਡੇ ਦੇਖੋ ਅੱਜ ਦੀ ਡੇਟ ਦੇ ਵਿੱਚ ਜਿਹੜੇ ਹਾਲਾਤ ਬਣੇ ਆ, ਸਭ ਤੋਂ ਜ਼ਿਆਦਾ ਸਭ ਤੋਂ ਪਹਿਲਾਂ ਸਾਡੇ ਤੇ ਅਸਰ ਹੁੰਦਾ ਇਹਨਾਂ ਦਾ।
ਬਿਲਕੁਲ।
ਲੇਕਿਨ ਜੇ ਕਹੀਏ ਸਾਡਿਆਂ ਦਾ ਇਕੱਲਾ ਰੋਲ ਆ, ਜਿੰਨੇ ਰਾਜਨੀਤਿਕ ਲੀਡਰ ਆ ਸਭ ਦਾ ਜ਼ਿਆਦਾ ਰੋਲ ਆ।
ਬਿਲਕੁਲ।
ਰਾਜਨੀਤਿਕ ਲੋਕ ਜਿਹੜੇ ਆ 1947 ਤੋਂ ਬਾਅਦ ਜਿਹੜੇ ਅਸੀਂ ਕਹਿੰਦੇ ਸੀ ਸਾਡੇ ਭਾਰਤ ਨੂੰ ਲੁੱਟ ਕੇ ਲੈ ਗਏ, ਉਹਦੇ ਤੋਂ ਵੱਧ ਜਿਹੜੇ ਸਾਡੇ ਰਾਜਨੀਤਿਕ ਲੀਡਰ ਬਣੇ, ਰਾਜਨੀਤਿਕ ਪੋਲੀਟੀਸ਼ੀਅਨ ਆਏ, ਉਹਨਾਂ ਨੇ ਮੇਰਾ ਖਿਆਲ ਜਿਹੜੇ ਬਾਹਰਲਿਆਂ ਨਾਲੋਂ ਵੱਧ ਲੁੱਟਿਆ। ਹੁਣ ਆਪਾਂ ਐਗਜ਼ਾਮਪਲ ਲਾ ਲਈਏ, ਅਮਰੀਕਾ ਦਾ ਰਾਸ਼ਟਰਪਤੀ 8 ਸਾਲ ਓਬਾਮਾ ਜੀ ਕੰਮ ਕਰਕੇ ਗਏ, ਜਿਨ੍ਹਾਂ ਨੇ ਸਿੰਬਲ ਆਫ ਨੌਲੇਜ ਦਾ ਖਿਤਾਬ ਬਾਬਾ ਸਾਹਿਬ ਨੂੰ ਦਿੱਤਾ।
ਜੀ। ਜੀ।
ਰਿਟਾਇਰਮੈਂਟ ਤੋਂ ਬਾਅਦ ਉਹ ਫਿਰ ਜਾ ਕੇ ਉਹਨਾਂ ਨੇ ਆਪਣੇ ਕੰਪਨੀ ਜੁਆਇਨ ਕਰ ਲਈ, ਕੰਮ ਕਰ ਰਹੇ ਆ। ਇੱਥੇ ਤਾਂ ਐਮਸੀ ਰਿਟਾਇਰ ਹੋ ਜਵੇ ਤਾਂ ਉਹ ਅਫਸਰਾਂ ਨੂੰ ਦਬਕੇ ਮਾਰ ਮਾਰ ਕੇ ਕਹਿੰਦਾ ਮੈਂ ਐ ਕਰ ਦੂੰ, ਮੈਂ ਉਹ ਕਰ ਦੂੰ, ਜੇ ਕਰ ਦੂੰ। ਸਰਪੰਚ ਕਹਿੰਦਾ ਵੀ ਮੈਂ ਤੇਰੀ ਹਾਜ਼ਰੀ ਲਾਉਣੀ ਆ ਇਲਾਕੇ ਦੇ ਵਿੱਚ ਬੈਠ ਕੇ।
ਹਾਂ।
ਬਲੈਕਮੇਲਿੰਗ ਜਿਹੜੀ ਸਾਡੇ ਇੰਡੀਆ ਦੇ ਵਿੱਚ ਹੋਈ ਆ, ਉਹ ਇਸ ਕਰਕੇ ਹੋਈ ਆ ਕਿ ਰਾਜਨੀਤਿਕ ਲੋਕਾਂ ਨੇ ਆਪਣੇ ਕਰੈਕਟਰ ਨੂੰ ਡਿਵੈਲਪ ਨਹੀਂ ਕੀਤਾ।
ਬਿਲਕੁਲ।
ਦੇਸ਼ ਦੀ ਖਾਤਰ ਉਹਨਾਂ ਨੇ ਆਪਣੇ ਕਰੈਕਟਰ ਨੂੰ ਨਹੀਂ ਬਣਾਇਆ। ਉਹਨਾਂ ਨੇ ਇਹੋ ਹੀ ਸੋਚਿਆ ਵੀ ਠੀਕ ਆ, ਹੁਣ ਮੌਕਾ ਮਿਲ ਗਿਆ, ਜਿੰਨਾ ਕੁ ਲੁੱਟ ਹੁੰਦਾ, ਜਿੰਨਾ ਕੁ ਕੁੱਟ ਹੁੰਦਾ, ਕਿਸੇ ਨੂੰ ਕਾਨੂੰਨ ਤੋੜ ਹੁੰਦੇ ਆ, ਤੋੜ ਦਈਏ।
ਜੀ।
ਜੇਕਰ ਬਾਬਾ ਸਾਹਿਬ ਨੇ ਇੰਨਾ ਕੁਛ ਕੀਤਾ ਸੀ, ਜਿਹੜੀ ਆਪਾਂ ਗੱਲ ਕਹਿੰਦੇ ਆ, ਸਾਡਾ ਜਿਹੜਾ ਸਭ ਤੋਂ ਜ਼ਿਆਦਾ ਸਾਨੂੰ ਦੁੱਖ ਇਸ ਗੱਲ ਦਾ ਕਿ ਅੱਜ ਦੀ ਡੇਟ ਦੇ ਵਿੱਚ ਜਿੰਨੇ ਸਾਡੇ ਲੋਕ, ਚਾਹੇ ਉਹ ਕਿਸੇ ਵੀ ਤਰ੍ਹਾਂ ਬੈਠੇ ਆ, ਉਹਨਾਂ ਦੀ ਜੇ ਦੁਰਦਸ਼ਾ ਹੋਈ ਆ ਤੇ ਉਸ ਪੀਰੀਅਡ 'ਚ ਵੱਧ ਹੋਈ ਆ ਜਦੋਂ ਸਾਡੇ ਆਪਣੇ ਰਾਸ਼ਟਰਪਤੀ ਆਏ ਆ। ਉਹ ਰਾਜਨੀਤਿਕ ਪਾਰਟੀਆਂ ਇਹ ਕਹਿੰਦੀਆਂ ਵੀ ਤੁਹਾਡਾ ਰਾਸ਼ਟਰਪਤੀ ਬਣਾਤਾ, ਇਹਨੂੰ ਵੋਟਾਂ ਬਟੋਰਨ ਦੀ ਰਾਜਨੀਤੀ ਆਪਾਂ ਕਹਿ ਸਕਦੇ ਹਾਂ।
ਜੀ।
ਲੇਕਿਨ ਇਹ ਦੱਸਣ ਜਿਹੜੇ ਵੀ ਸਾਡੇ, ਚਾਹੇ ਉਹ ਟੀਵੀ ਤੇ ਬਹਿ ਜਾਂਦੇ ਆ ਡਿਸਕਸ਼ਨ ਕਰਨ, ਕੋਈ ਇਹ ਨਹੀਂ ਕੁਐਸਚਨ ਕਰਦਾ ਵੀ ਤੁਹਾਡਾ ਤੁਹਾਡਾ ਤਾਂ ਕਹੀ ਜਾਂਦੇ ਆ, ਉਹਦੇ ਕਰੈਕਟਰ ਨੂੰ ਵੀ ਦੇਖ ਲਈਏ ਵੀ ਉਹਦਾ ਕਰੈਕਟਰ ਸਮਾਜ ਪ੍ਰਤੀ ਹੈ ਕੀ ਆ।
ਜੀ ਬਿਲਕੁਲ ਬਿਲਕੁਲ।
ਜਦੋਂ ਸਮਾਜ ਦੇ, ਸੁਸਾਇਟੀ ਦੇ ਅਗੇਂਸਟ ਕੋਈ ਕਾਨੂੰਨ ਪਾਸ ਹੋਣ ਲਈ ਜਾਂਦਾ ਤਾਂ ਮੇਰਾ ਖਿਆਲ ਇੱਕ ਸਕਿੰਟ ਲੱਗਦਾ ਪਾਸ ਹੋ ਕੇ ਆਉਣ ਨੂੰ।
ਬਿਲਕੁਲ।
ਤੇ ਜਦੋਂ ਕਿਤੇ ਫੇਵਰ 'ਚ ਜਾਂਦਾ ਆ ਤੇ ਉਦੋਂ ਕੋਈ ਪਾਸ ਹੀ ਨਹੀਂ ਹੁੰਦਾ, ਉਦੋਂ ਕਲਮ ਹੀ ਨਹੀਂ ਚੱਲਦੀ, ਕਿਉਂਕਿ ਨਾ ਤਾਂ ਪਾਰਲੀਮੈਂਟ ਪਾਸ ਛੇਤੀ ਕਿਤੇ ਪਾਸ ਕਰੇ ਫੇਵਰ ਦੇ ਵਿੱਚ, ਨਾ ਕੁਛ ਹੋਰ ਕਰੇ।
ਜੀ।
ਇਸ ਕਰਕੇ ਜਿਹੜਾ ਹੁਣ ਪ੍ਰੋਟੈਕਸ਼ਨ ਐਕਟ ਬਣਿਆ 1999, ਉਹਦੇ ਮੁਤਾਬਕ ਸਾਡੀਆਂ ਜਿੰਨੀਆਂ ਸ਼ਿਕਾਇਤਾਂ, ਕਿਸੇ ਤੇ ਕਾਰਵਾਈ ਹੁੰਦੀ ਹੈ ਕਿਤੇ?
ਬਿਲਕੁਲ, ਨਾ ਮਾਤਰ, ਨਾ ਮਾਤਰ।
ਨਾ ਮਾਤਰ ਕੀ, ਹੁੰਦੀ ਨਹੀਂ। ਉਹ ਤਾਂ ਉੱਥੇ ਹੁੰਦੀ ਆ ਜਿੱਥੇ ਗੌਰਮੈਂਟ ਚਾਹਵੇ ਵੀ ਹਾਂ ਵੀ ਇੱਥੇ ਹੁਣ ਅਸੀਂ ਆਪਣੇ ਨੰਬਰ ਬਣਾਉਣੇ ਆ।
ਜੀ।
ਅਦਰਵਾਈਜ਼ ਸਾਡਾ ਕੋਈ ਕਮਿਸ਼ਨ ਕੋਈ ਕੁਛ ਨਹੀਂ ਕਰਦਾ। ਫਾਰ ਐਗਜ਼ਾਮਪਲ, ਚਾਹੇ ਹੁਣ ਤੁਸੀਂ ਕਿੰਨੇ ਧਰਨੇ ਮੁਜ਼ਾਹਰੇ ਹੋ ਰਹੇ ਆ ਤੇ ਕਿਸੇ ਨੂੰ ਕੋਈ ਫਿਕਰ ਹੀ ਹੈ ਨਹੀਂਗਾ।
ਜੀ, ਬਿਲਕੁਲ ਜੱਸਲ ਸਾਹਿਬ, ਤੁਹਾਡੀ ਹਰ ਗੱਲ ਦੇ ਨਾਲ ਸਹਿਮਤ ਹਾਂ, ਲੇਕਿਨ ਜਿਸ ਤਰ੍ਹਾਂ ਦੀ ਵਿਚਾਰਧਾਰਾ ਤੁਸੀਂ ਔਰ ਪਾਵਰ ਆਫ ਸੋਸ਼ਲ ਯੂਨਿਟੀ ਲੈ ਕੇ ਚੱਲ ਰਹੀ ਹੈ, ਪੰਜਾਬ ਦੇ ਲੋਕਾਂ ਤੇ ਉਸ ਵਿਚਾਰਧਾਰਾ ਦਾ ਹੁੰਦਾ ਅਸਰ ਜਿਹੜਾ ਹੁਣ ਹੌਲੀ-ਹੌਲੀ ਨਜ਼ਰ ਆ ਰਿਹਾ ਹੈ, ਔਰ ਮੈਂ ਸ਼ਾਰਟ ਸ਼ਬਦਾਂ ਵਿੱਚ ਚਾਹਾਂਗਾ, ਇਹ ਅਸਰ ਤੋਂ ਤੁਸੀਂ ਕਿੰਨੇ ਕੁ ਖੁਸ਼ ਹੋ ਸਰ?
ਸਹੋਤਾ ਸਾਹਿਬ, ਗੱਲ ਏਦਾਂ ਹੁੰਦੀ ਆ, ਖੁਸ਼ ਤਾਂ ਆਪਾਂ ਨਹੀਂ ਕਹਿ ਸਕਦੇ ਵੀ ਆਪਾਂ ਬਹੁਤ ਖੁਸ਼ ਹਾਂ ਹਲੇ।
ਜੀ।
ਕਿਉਂਕਿ ਜਿੰਨੀ ਦੇਰ ਤੱਕ ਅਸੀਂ ਉਹਨਾਂ ਲੋਕਾਂ ਦੇ ਆਖਰੀ ਪਾਇਦਾਨ ਤੇ ਜਿਹੜੇ ਬੈਠੇ ਲੋਕ ਆ, ਉਹਨਾਂ ਲਈ ਕੰਮ ਕਰਨਾ ਦਿਨ ਰਾਤ ਸੋਚ ਨਹੀਂ ਲੈਂਦੇ, ਉਨੀ ਦੇਰ ਤੱਕ ਕੁਝ ਨਹੀਂ ਹੋ ਸਕਦਾ। ਕਿਉਂਕਿ ਹਾਲੇ ਤਾਂ ਇਹੋ ਸ਼ੁਰੂਆਤ ਆਪਾਂ ਕਹਿ ਸਕਦੇ ਹਾਂ ਵੀ ਦੇਖੋ, ਲੋਕਾਂ ਦੇ ਵਿੱਚ ਵਿਚਾਰਧਾਰਾ ਲਿਜਾਣ ਲਈ 64 ਦਿਨ ਸੜਕਾਂ ਤੇ ਰਹੇ, ਪਹਿਲਾਂ ਪਿੰਡਾਂ 'ਚ ਮੀਟਿੰਗਾਂ ਕੀਤੀਆਂ, ਹੁਣ ਦਿਨ ਰਾਤ ਇੱਕ ਕੀਤਾ ਹੋਇਆ। ਲੇਕਿਨ ਜਿਹੜੇ ਬੰਦੇ ਸਾਡੇ ਨਾਲ ਤੁਰੇ ਵੀ ਆ, ਉਹ ਆਪਣੇ ਮਨਾਂ ਨੂੰ ਟਟੋਲਣ ਵੀ ਸਾਡੇ ਵਿੱਚ ਕਮੀ ਪੇਸ਼ੀ ਕਿੱਥੇ ਆ, ਅਸੀਂ ਕਿਉਂ ਨਹੀਂ, ਜੇ ਇਹ ਪ੍ਰਧਾਨ ਤੁਰਿਆ ਫਿਰਦਾ, ਸਾਡੇ ਵਿੱਚ ਘਾਟ ਕੀ ਆ, ਅਸੀਂ ਵੀ ਉਹਨੂੰ ਥੋੜਾ ਬਹੁਤਾ ਇੰਪਰੂਵ ਕਰੀਏ।
ਜੀ
ਜੇਕਰ ਆਪਾਂ ਇਹੋ ਹੀ ਆ ਵੀ ਅਹੁਦੇਦਾਰੀਆਂ ਜਾਂ ਹੋਰ ਜਾਂ ਏਦਾਂ ਕਰਦੇ ਫਿਰਦੇ ਆ, ਤੇ ਫਿਰ ਉਹਨਾਂ ਦਾ ਕੋਈ ਫਾਇਦਾ ਨਹੀਂਗਾ। ਮੈਂ ਤੁਹਾਨੂੰ ਸਾਫ਼ ਦੱਸਾਂ, ਅਹੁਦੇਦਾਰੀਆਂ ਨਾਲ ਕੰਮ ਨਹੀਂ ਚੱਲਦੇ। ਅਹੁਦੇਦਾਰੀਆਂ ਤਾਂ ਇੰਨੀ ਵੱਡੀ ਜ਼ਿੰਮੇਵਾਰੀ ਹੁੰਦੀ ਆ ਕਿ ਉਸ ਪੀਰੀਅਡ ਦੇ ਵਿੱਚ ਕੁਝ ਕਰਕੇ ਦਿਖਾ ਲਈਏ। ਫਾਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਮੈਂ PSC ਵੀ ਸ਼ਡਿਊਲਡ ਕਾਸਟ ਐਸੋਸੀਏਸ਼ਨ ਦੇ ਵਿੱਚ ਐਂਟਰ ਹੋਇਆ ਸੀਗਾ ਐਗਜ਼ੈਕਟਿਵ ਦੇ ਵਿੱਚ, ਤੇ ਮੈਂ ਸਾਲ ਦੇ ਅੰਦਰ ਅੰਦਰ ਰਿਜ਼ਾਈਨ ਕਰ ਦਿੱਤਾ ਸੀਗਾ ਵੀ ਬਠਿੰਡੇ ਵੱਲੋਂ ਵੀ ਮੈਂ ਕੰਮ ਨਹੀਂ ਕਰਨਾ, ਜਦ ਸਾਡੀ ਐਗਜ਼ੈਕਟਿਵ ਕੰਮ ਹੀ ਨਹੀਂ ਕਰਕੇ ਰਾਜੀ, ਪ੍ਰਧਾਨ ਸੈਕਟਰੀ ਨੂੰ ਤਾਂ ਪਤਾ ਹੀ ਕੱਖ ਨਹੀਂਗਾ।
ਜੀ
ਪ੍ਰਧਾਨ ਸੈਕਟਰੀ ਨੂੰ ਹਰ ਮੀਟਿੰਗ ਦੇ ਵਿੱਚ ਕਹਿਣਾ ਪੈਂਦਾ ਸੀ ਵੀ ਆਪਣੀ ਕਾਰਗੁਜ਼ਾਰੀ ਕੀ ਆ, ਰਿਪੋਰਟ ਕੀ ਕਰਦੇ ਤਿਆਰ।
ਜੀ ਜੀ।
ਤੇ ਫਿਰ ਜੇ ਆਪਾਂ ਕਹੀਏ ਐਵੇਂ ਕਮੇਟੀਆਂ ਬਣਾ ਲਈਆਂ, ਐਸੋਸੀਏਸ਼ਨਾਂ ਬਣਾ ਲਈਆਂ, ਸਭਾਵਾਂ ਬਣਾ ਲਈਆਂ, ਤੇ ਪ੍ਰਧਾਨ ਬਣ ਗਏ, ਸੈਕਟਰੀ ਬਣ ਗਏ, ਖਜ਼ਾਨਚੀ ਬਣ ਗਏ, ਕੰਮ ਕੋਈ ਹੈ ਹੀ ਨਹੀਂ, ਰਿਪੋਰਟ ਕਾਰਡ ਕੋਈ ਹੈ ਹੀ ਨਹੀਂ, ਤੇ ਫਿਰ ਕੀ, ਫਿਰ ਉਹਦੇ ਨਾਲ ਕੋਈ ਫਾਇਦਾ ਨਹੀਂਗਾ। ਉਹ ਨਾਂ ਦੇ ਇਦਾਂ ਦੀਆਂ ਗੱਲਾਂ ਕਰਨ ਦਾ ਸਹੋਤਾ ਸਾਹਿਬ ਲੋਕਾਂ ਦੇ ਵਿੱਚ ਕੋਈ ਫਾਇਦਾ ਨਹੀਂ। ਆਪਾਂ ਲੋਕਾਂ ਲਈ ਕੁਝ ਕਰਕੇ ਜਾਈਏ, ਇਹ ਜੀਵਨ ਜਿਹੜਾ ਬਾਰ-ਬਾਰ ਨਹੀਂ ਮਿਲਦਾ। ਕਿ ਜਦੋਂ ਇੰਡੀਪੈਂਡੈਂਟ ਏਜੰਸੀਆਂ ਕੰਮ ਨਹੀਂ ਕਰ ਰਹੀਆਂ, ਤੇ ਇਹ ਕਹਿ ਦੇਣਾ ਕਿ ਮੇਰੀ ਸਰਕਾਰ ਕੰਮ ਕਰਦੀ ਹੈ, ਉਹ ਤਾਂ ਸਰਕਾਰ ਜੋ ਕਹਿੰਦੀ ਉਹ ਲਿਖਿਆ ਹੋਇਆ ਬੋਲ ਦੇਣਾ, ਉਹਦਾ ਕੋਈ ਖਾਸ ਫਾਇਦਾ ਨਹੀਂ ਹੁੰਦਾ।
ਬਹੁਤ ਖੂਬ,
ਜੇਕਰ ਉਹਨਾਂ ਦੇ ਮਨ ਦੇ ਵਿੱਚ ਕੋਈ ਪੀੜਾ ਹੈ ਤੇ ਉਹ ਜਿਹੜੀ ਆ ਬਾਹਰ ਜਿਹੜੀ ਝਲਕਣੀ ਚਾਹੀਦੀ ਆ ਵੀ ਆਹ ਗੱਲ ਹੋਈ ਕਿਉਂ ਆ।
ਬਹੁਤ ਖੂਬ।
ਲੇਕਿਨ ਜਿੱਥੇ ਦੇਸ਼ ਦੇ ਮਤਲਬ ਹਾਲਾਤ ਇਦਾਂ ਦੇ ਡਾਵਾਂਡੋਲ ਹੋ ਰਹੇ ਆ, ਅਨਐਮਪਲੋਇਮੈਂਟ ਡੇ ਬਾਈ ਡੇ ਵੱਧ ਰਹੀ ਆ, ਲੋਕਾਂ ਨੂੰ ਕੋਈ ਦਿਸ ਨਹੀਂ ਰਿਹਾ ਕਿਨਾਰਾ ਵੀ ਪੜ੍ਹੇ ਲਿਖੇ ਜਾਣਗੇ ਕਿੱਥੇ। ਤੇ ਜੇ ਪ੍ਰਾਈਵੇਟ ਆਰਗੇਨਾਈਜੇਸ਼ਨਾਂ ਜਿਹੜੀਆਂ ਆ ਉਹ ਆਪਣੇ ਮਨਮਾਨੀ ਦਾ ਮਤਲਬ ਜਿਹੜੀਆਂ ਸਰਕਾਰੀ ਅਦਾਰੇ ਆ ਉਹ ਡੇ ਬਾਈ ਡੇ ਘਾਟੇ 'ਚ ਜਾ ਰਹੇ ਆ। ਪ੍ਰਾਈਵੇਟ ਅਦਾਰੇ ਜਿਹੜੇ ਆ ਉਹਨਾਂ ਨੂੰ ਇੰਨੀ ਕੁ ਛੂਟ ਮਿਲੀ ਹੋਈ ਆ ਕਿ ਅੱਜ ਹੋਰ ਤੇ ਕੱਲ ਹੋਰ ਤੇ ਪਰਸੋਂ ਹੋਰ। ਤੇ ਇਸ ਕਰਕੇ ਜੇਕਰ ਇਹ ਸਰਕਾਰਾਂ ਜਿਹੜੀਆਂ ਕੋਈ ਵੀ ਆਪਾਂ ਕਹੀਏ, ਆਪਾਂ ਕਿਸੇ ਵੀ ਅਹੁਦੇ ਤੇ ਬੈਠ ਜਾਂਦੇ ਆ, ਅਹੁਦੇ ਤੇ ਬੈਠਣ ਦਾ ਮਤਲਬ ਇਹ ਨਹੀਂ ਹੁੰਦਾ ਕਿ 5 ਸਾਲ ਸਾਨੂੰ ਮਿਲੇ ਆ ਆਪਾਂ ਕਰਕੇ ਚਲੇ ਗਏ।
ਜੀ।
ਇੱਕ ਕਲਮ ਜਿਹੜੀ ਆ, ਉਹਦਾ ਇੰਨਾ ਦਮ ਹੋਣਾ ਚਾਹੀਦਾ ਉਹਦੇ ਵਿੱਚ ਕਿ ਲੋਕੀ ਕਹਿਣ ਕਿ ਆਹ ਜਿਹੜੀ ਕਲਮ ਚੱਲੀ ਹੈ, ਇਹ ਕਾਹਦੇ ਲਈ ਚੱਲੀ ਸੀ? ਜੇ ਅੱਜ ਬਾਬਾ ਸਾਹਿਬ ਨੂੰ ਦੁਨੀਆ ਯਾਦ ਕਰਦੀ ਹੈ ਤੇ ਇਸ ਕਰਕੇ ਕਰਦੀ ਹੈ ਕਿ ਉਹਨਾਂ ਨੇ ਆਪਣੇ ਲਈ ਨਹੀਂ ਕੁਛ ਕੀਤਾ, ਲੋਕਾਂ ਲਈ ਕੀਤਾ। ਕਿਉਂਕਿ ਇਹ ਗਣਤੰਤਰ ਦਿਵਸ ਪਹਿਲਾ ਨਹੀਂ ਗਾ, ਬਹੁਤ ਗਣਤੰਤਰ ਦਿਵਸ ਆਏ ਆ। ਸਿਵਾਏ ਸਾਡੇ ਗਿਣਤੀ ਮਿਣਤੀ ਦੇ ਰਾਸ਼ਟਰਪਤੀ ਜਿਹੜੇ ਆ ਹੁਣ ਤੱਕ, ਉਹਨਾਂ ਨੂੰ ਲੋਕ ਜਿਹੜੇ ਆ ਉਹ ਕਿਸੇ ਗ੍ਰੇਡ ਦੇ ਵਿੱਚ ਰੱਖ ਰਹੇ ਆ।
ਜੀ ਬਿਲਕੁਲ। ਜੀ।
ਲੇਕਿਨ ਮੌਜੂਦਾ ਰਾਸ਼ਟਰਪਤੀ ਜਿਹੜੇ ਆ, ਇਹਨਾਂ ਨੂੰ ਹੁਣ ਇਹ ਦੇਖਣ ਦੀ ਲੋੜ ਆ ਕਿ ਇਸ ਸਰਕਾਰ ਦਾ ਆਖਰੀ ਗਣਤੰਤਰ ਦਿਵਸ ਆ, ਗਾਹਾਂ ਇਲੈਕਸ਼ਨ ਆ ਰਹੀ ਹੈ।
ਜੀ।
ਗੱਲ ਇਹ ਆ ਵੀ ਜੇਕਰ ਅਸੀਂ ਬਣ ਕੇ, ਰਾਸ਼ਟਰਪਤੀ ਬਣ ਕੇ ਕੋਈ ਡਾਇਰੈਕਸ਼ਨ ਇਹੋ ਜਿਹੀ ਨਹੀਂ ਦਿੰਦੇ ਜਾਂ ਕੋਈ ਸਰਕਾਰ ਤੇ ਅਸਰ ਨਹੀਂ ਹੁੰਦਾ, ਤੇ ਅਸੀਂ ਦੇਸ਼ ਦੇ ਸਭ ਤੋਂ ਸਰਵਉੱਚ ਅਹੁਦੇ ਤੇ ਬੈਠੇ ਹਾਂ।
ਹੂੰ। ਜੀ।
ਤੇ ਇਸ ਕਰਕੇ ਉਹ ਸਾਡੇ ਸਾਰਿਆਂ ਦੇ ਜਿੰਨੇ ਵੀ, ਮੈਂ ਤਾਂ ਕਹਿੰਦਾ ਆਉਣ ਵਾਲੇ ਵੀ ਰਾਸ਼ਟਰਪਤੀ ਤੇ ਜਾਣ ਵਾਲੇ ਵੀ ਰਾਸ਼ਟਰਪਤੀ ਤੇ ਮੌਜੂਦਾ ਵੀ ਰਾਸ਼ਟਰਪਤੀ, ਹਰ ਇੱਕ ਨੂੰ ਆਪਣਾ ਆਚਰਣ ਜਿਹੜਾ ਆ ਉਹ ਜ਼ਰੂਰ ਦੇਖਣ ਦੀ ਲੋੜ ਆ।
ਹੂੰ।
ਇਹੋ ਹੀ ਬਾਬਾ ਸਾਹਿਬ ਕਹਿੰਦੇ ਸੀ ਕਿ ਜੇ ਮੈਂ ਇੱਥੇ ਤੱਕ ਪਹੁੰਚਿਆ ਤੇ ਮੇਰਾ ਕਰੈਕਟਰ ਜਿਹੜਾ ਆ ਉਹਨੂੰ ਕੋਈ ਖਰੀਦਣ ਵਾਲਾ ਹੈ ਨਹੀਂ ਸੀ, ਕਰੈਕਟਰ ਤੇ ਕੋਈ ਦਾਗ ਹੈ ਨਹੀਂ ਸੀ। ਇਸ ਕਰਕੇ ਕਰੈਕਟਰ ਜਿਹੜਾ ਆ ਸਹੋਤਾ ਸਾਹਿਬ ਸਭ ਤੋਂ ਉੱਚਾ ਆ। ਇਹ ਸਰੀਰ ਤਾਂ ਜਾਣੇ ਹੀ ਜਾਣੇ ਆ, ਤਨ ਤਾਂ ਜਾਣੇ ਹੀ ਜਾਣੇ ਆ, ਇੱਥੇ ਬੈਠੇ ਕਿਸੇ ਨਹੀਂ ਰਹਿਣਾ।
ਬਿਲਕੁਲ।
ਇਹ ਕੁਰਸੀਆਂ ਕੁਰਸੀਆਂ ਤਾਂ ਜਿਹੜੀਆਂ ਇਹ ਬਨੇਰੇ ਦੀ ਛਾਂ ਵਰਗੀਆਂ ਹੁੰਦੀਆਂ। ਇਸ ਕਰਕੇ ਜੇ ਕਲਮ ਮਿਲੀ ਆ, ਜੇ ਕੁਰਸੀ ਤੇ ਬੈਠੇ ਆ, ਜੇ ਕੋਈ ਅਹੁਦੇ ਤੇ ਬੈਠੇ ਆ, ਜੇ ਕਿਸੇ ਸੰਸਥਾ ਦੇ ਕਿਸੇ ਆਰਗੇਨਾਈਜੇਸ਼ਨ ਦੇ ਆਪਾਂ ਪ੍ਰਧਾਨ ਆ, ਕੁਛ ਹੋਰ ਕਰਨਾ ਤੇ ਕੁਛ ਕਰਕੇ ਜਾਓ ਤਾਂ ਕਿ ਲੋਕ ਇਹ ਕਹਿਣ ਕਿ ਪੈੜਾਂ ਨਵੀਆਂ ਪਾ ਗਏ। ਇਸ ਕਰਕੇ ਇਸ ਦਿਨ ਦੇ ਉੱਤੇ ਮੈਂ ਆਸ ਰੱਖਦਾ ਵੀ ਕੁਛ ਨਜ਼ਰ ਆਊਗਾ। ਬਾਕੀ ਜ਼ਿਆਦਾ ਮੈਨੂੰ ਉਮੀਦ ਘੱਟ ਆ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ ਉਹ ਉਮੀਦ ਜਿਹੜੀ ਆ ਇਸ ਕਰਕੇ ਇਹ ਘੱਟ ਕਰ ਰਹੀ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਸਾਰੇ ਭਾਰਤ ਦੇ ਵਿੱਚ ਜਿਹੜੇ ਸਾਡੇ ਬੱਚੇ ਆ ਉਹ ਬੇਰੁਜ਼ਗਾਰ ਆ ਔਰ ਲੋਕਾਂ ਨੂੰ ਹੈਲਥ ਦੀ ਇੰਨੀ ਕੁ ਪ੍ਰੋਬਲਮ ਆ ਗਈ ਹੈ ਕਿ ਪੁੱਛੋ ਨਾ।
ਹੂੰ।
ਪਰ ਅਸੀਂ ਕਿਸੇ ਹੋਰ ਹੀ ਕੰਮਾਂ ਦੇ ਵਿੱਚ ਦੇਸ਼ ਨੂੰ ਲੈ ਕੇ ਜਾ ਰਹੇ ਹਾਂ।
ਬਿਲਕੁਲ ਬਿਲਕੁਲ।
ਤੇ ਇਸ ਕਰਕੇ ਸਾਨੂੰ ਚਾਹੀਦਾ ਕਿ ਅਸੀਂ ਆਪਣੇ ਆਪਣੇ ਕਰੈਕਟਰ ਨੂੰ ਜ਼ਰੂਰ ਝਾਕੀਏ, ਆਪਣੇ ਸਵਾਰਥਾਂ ਨੂੰ ਛੱਡੀਏ, ਦੇਸ਼ ਨੂੰ ਬਣਾਉਣ ਦੇ ਲਈ ਆਪਾਂ ਅੱਗੇ ਆਈਏ ਇਸ ਦਿਨ ਤੇ। ਇਸ ਕਰਕੇ ਮੈਂ ਸਾਰਿਆਂ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਜਿੱਥੇ ਲੱਖ ਲੱਖ ਵਧਾਈ ਦਿੰਦਾ, ਉੱਥੇ ਨਾਲ ਮੈਂ ਬੇਨਤੀ ਵੀ ਕਰਦਾ ਕਿ ਪ੍ਰਣ ਵੀ ਕਰਨਾ ਚਾਹੀਦਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਦੇਸ਼ ਲਈ, ਆਪਣੇ ਇਲਾਕੇ ਲਈ ਕੁਛ ਨਾ ਕੁਛ ਇਹੋ ਜਿਹਾ ਕਰਕੇ ਜਾਈਏ ਕਿ ਜੀਵਨ ਦੇ ਵਿੱਚ ਜੇ ਸਾਡਾ ਕੁਛ ਕੀਤਾ ਹੋਊਗਾ ਤਾਂ ਦੁਨੀਆ ਕੋਈ ਯਾਦ ਕਰੂਗੀ, ਨਹੀਂ ਤਾਂ ਜਾਣਾ ਤਾਂ ਸਭ ਨੇ ਹੀ ਹੈ।
ਸੋ ਬਹੁਤ ਬਹੁਤ ਮਿਹਰਬਾਨੀ ਜੱਸਲ ਸਾਹਿਬ, ਤੁਸੀਂ POSU-NAMA YouTube channel ਦੇ ਨਾਲ ਅੱਜ ਵਿਸ਼ੇਸ਼ ਦਿਨ ਤੇ ਗਣਤੰਤਰ ਦਿਵਸ ਦੇ ਉੱਪਰ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ। ਉਮੀਦ ਵੀ ਪ੍ਰਗਟਾਈ ਹੈ ਕਿ ਕੱਲ ਕੁਝ ਅੱਛਾ ਅਨਾਉਂਸਮੈਂਟ ਹੋਵੇਗਾ ਔਰ ਉੱਥੇ ਜਿੱਥੇ ਤੁਹਾਡੀ ਉਮੀਦ ਹੈ, ਉੱਥੇ ਉਮੀਦ ਵੀ ਘੱਟ ਹੈ। ਖੈਰ, ਕੱਲ ਕੀ ਹੋਏਗਾ ਇਸ ਬਾਰੇ POSU-NAMA YouTube channel ਦੀ ਉਸ ਹਾਲਾਤਾਂ ਤੇ ਰਹੇਗੀ ਨਜ਼ਰ। ਸੋ ਇੱਕ ਵਾਰੀ ਫਿਰ ਬਹੁਤ ਬਹੁਤ ਮੁਬਾਰਕਾਂ ਜੱਸਲ ਸਾਹਿਬ।
ਸਾਰੇ ਹੀ ਦਰਸ਼ਕਾਂ ਨੂੰ ਬਹੁਤ ਬਹੁਤ ਗਣਤੰਤਰ ਦਿਵਸ ਦੀਆਂ ਮੁਬਾਰਕਾਂ।
ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ POSU-NAMA YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਸ਼ੇਅਰ ਕਰੋ ਔਰ ਜੁੜੇ ਰਹੋ POSU-NAMA YouTube channel ਦੇ ਨਾਲ।